ਹਾਂਜੀ, ਆਪਣੀ Video ਦੇਖਦੇ ਵੀਰਾਂ ਭਰਾਵਾਂ ਭੈਣਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਬਾਈ ਜੀ ਕੱਲ ਪਹੁੰਚ ਗਏ ਸੀ 23 ਤਰੀਕ ਨੂੰ ਰਾਤ 8 ਵਜੇ Gurdwara Sahib ਤਖਤ ਸ਼੍ਰੀ ਹਜੂਰ ਸਾਹਿਬ। ਤੇ ਹੁਣ ਰਾਤ ਥਕਾਵਟ ਇੰਨੀ ਜ਼ਿਆਦਾ ਹੋ ਗਈ ਸੀ ਤੇ ਹੁਣ ਉੱਠੇ ਆ, ਨਹਾ ਧੋ ਕੇ ਹੁਣ ਦਰਸ਼ਨ ਵੇਲੇ ਕਰਨ ਚੱਲੇ ਆ Gurdwara Sahib ਤੇ। ਤੇ ਦਰਸ਼ਨ ਵੇਲੇ ਕਰਕੇ ਤੇ ਆ ਕੇ ਬਾਈ ਜੀ ਸੈਟਿੰਗ ਕਰੀਏ ਕੱਪੜਿਆਂ ਦੀ, ਖਲਾਰਾ ਪਿਆ ਹੋਇਆ ਪੂਰਾ ਤੇ ਕੱਢ ਕੇ ਰੱਖੇ ਹੋਏ ਆ। ਤੇ ਹੁਣ ਦਰਸ਼ਨ ਵੇਲੇ ਕਰਕੇ ਲੰਗਰ ਪਾਣੀ ਛਕ ਕੇ ਤੇ ਦੇਖਦੇ ਆ ਕਿ ਕਿੱਧਰ ਨੂੰ ਅੱਜ ਕਿੱਧਰ ਦਾ ਰੂਟ ਬਣਨਾ, ਕਿੱਧਰ ਦੇ Gurdwara Sahib, ਕਿਹੜੇ Gurdwara Sahib ਦਰਸ਼ਨ ਵੇਲੇ ਕਰੀਏ। ਤੇ ਪਹਿਲਾਂ ਦੇਖਦੇ ਆ ਹੁਣ ਜਾ ਕੇ, ਪਹਿਲਾਂ ਦਰਸ਼ਨ ਵੇਲੇ ਕਰਕੇ ਤੇ ਲੰਗਰ ਪਾਣੀ ਛਕ ਕੇ ਤੇ ਸਾਈਕਲ ਦਾ ਸਿਸਟਮ ਕਰੀਏ, ਸਾਈਕਲ ਭੇਜਣੇ ਆ ਪੰਜਾਬ ਵਾਪਸ। ਤੇ ਵੀਰ ਨੇ ਇੱਕ ਨੂੰ ਕੰਮ ਅਰਜੈਂਟ ਪੈ ਗਿਆ ਆ ਤੇ ਉਹਨਾਂ ਨੇ ਜਾਣਾ ਜਲਦੀ, ਤੇ 2 ਦਿਨ ਦੇ ਹਜੇ 2 ਦਿਨ ਰਹੂਗੇ, ਉਹਨੇ ਜਲਦੀ ਜਾਣਾ। ਹੁਣ ਸਾਈਕਲ ਕੋਰੀਅਰ ਕਰ ਦਿੰਦੇ ਆ। ਚਲੋ ਦੇਖਦੇ ਆ ਜਾ ਕੇ ਕੀ ਬਣਦਾ। ਇਹ ਸਕੂਲ ਦੇ ਬੱਚੇ ਮੱਥਾ ਟਿਕਾਣ ਲੈ ਕੇ ਆਏ ਆ। ਸਤਿ ਸ੍ਰੀ ਅਕਾਲ।
ਜਮਾ ਨਹੀਂ ਕਰਦੇ ਇਹ, ਕਹਿੰਦੇ ਲਾ ਦੋ, ਸਾਡੀ ਕੋਈ ਜ਼ਿੰਮੇਵਾਰੀ ਨਹੀਂ, ਜਿਹੜਾ ਕਿ ਬੈਠਾ ਤੇ ਕੁਰਸੀ ਤੇ ਜੋੜਾ ਘਰ ਉਰੇ ਹੀ ਆ।
ਵਾਹਿਗੁਰੂ।
ਇਹ ਇੱਕ ਨੰਬਰ ਗੇਟ ਕਹਿੰਦੇ ਆ। ਆ ਹੁਣ ਫੋਟੋ ਖਿੱਚੋ ਯਾਰ,
ਤੁਸੀਂ ਕੱਲ ਰਾਤ ਦਾ ਵਿਊ ਦੇਖਿਆ ਸੀ, ਤੁਸੀਂ ਅੱਜ ਦੇਖੋ ਗੇਟ ਨੰਬਰ 1, ਬਹੁਤ ਸੋਹਣਾ ਆਨੰਦ ਬੰਨੇ ਹੋਇਆ ਪੂਰਾ ਜੀ। ਓ Waheguruji ਕਰੋ ਦਰਸ਼ਨ ਤਖਤ ਸ਼੍ਰੀ ਹਜੂਰ ਸਾਹਿਬ ਸੱਚਖੰਡ। ਵਾਹਿਗੁਰੂ। ਓ Waheguruji ਦਰਸ਼ਨ ਵੇਲੇ ਕਰਨ ਲੱਗੇ ਆ। ਜਿਹੜੇ ਜਿਹੜੇ ਵੀਰ ਦੇ ਫੋਨ ਆਏ ਸੀ ਕਿ ਅਰਦਾਸ ਬੇਨਤੀ ਕਰਨੀ ਆ, ਸਾਰੇ ਵੀਰਾਂ ਦੀ ਅਰਦਾਸ ਲੱਗ ਗਈ ਆ। ਤੇ ਵਾਹਿਗੁਰੂ। ਅੰਦਰ Waheguruji ਕੈਮਰਾ ਨਹੀਂ ਲੈ ਕੇ ਜਾਵਾਂਗੇ ਤੇ ਦਰਸ਼ਨ ਵੇਲੇ ਕਰਾਂਗੇ ਅੰਦਰੋਂ। ਵਾਹਿਗੁਰੂ।
ਗੁਰੂ ਜੀ ਦਾਲ ਛਕਣ ਲੱਗੇ ਹੁਣ। ਤੇ ਜਦੋਂ ਗੁਰੂ ਮਹਾਰਾਜ ਨੂੰ ਭੋਗ ਲਾਇਆ ਜਾਂਦਾ ਸੱਤ ਥਾਲਾਂ ਦੇ ਵਿੱਚ, ਉਹਦੇ ਵਿੱਚ ਦਾਲ ਵੀ ਹੁੰਦੀ ਆ ਤੇ ਉਸ ਤੋਂ ਬਾਅਦ ਜਿਹੜੀ ਦਾਲ ਆ ਇਹ ਸਾਰੀ ਸੰਗਤ ਨੂੰ ਵਰਤਾਈ ਜਾਂਦੀ ਆ। ਤੇ ਹੁਣ ਜੀ ਵਰਤਾਤੀ, ਹੁਣ ਅਸੀਂ ਛਕਣ ਲੱਗੇ ਆ ਰੋਜ਼ ਸਵੇਰੇ 11 ਵਜੇ। ਉਹ ਜੀ Waheguruji ਛਕਣ ਲੱਗੇ ਆ ਦਾਲ। ਮਾਈ ਭਾਗੋ ਜੀ ਦੇ ਆਪ ਦੇ ਸ਼ਸਤਰ, ਕਰੋ Waheguruji ਦਰਸ਼ਨ। ਤੇ ਨਾਲ ਜਿਹੜੇ 40 ਮੁਕਤੇ ਸੀਗੇ ਜੰਗਾਂ ਯੁੱਧਾਂ ਸਮੇਂ, ਉਹਨਾਂ ਦੇ ਸਾਰੇ ਸ਼ਸਤਰ। ਜਿਸ ਗੁਰਦੁਆਰੇ ਦੇ ਦਰਸ਼ਨ ਮੇਲੇ ਕੀਤੇ ਆ Waheguruji ਤੁਸੀਂ, ਇਸ ਗੁਰਦੁਆਰੇ ਦਾ ਇਤਿਹਾਸ, ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਆਖਰੀ ਸਮਾਂ ਇੱਥੇ ਬਤੀਤ ਕੀਤਾ ਸੀਗਾ। ਕਮਰੇ ਦੇ ਵਿੱਚ ਤੇ ਜਿਹੜਾ ਸਮਾਨ ਦਾ ਖਲਾਰਾ ਪਾ ਕੇ ਆਏ ਆ ਸਾਰਾ ਸੈੱਟ ਕਰਕੇ ਰੱਖੀਏ ਤੇ ਸ਼ਾਮੀ ਜਾਵਾਂਗੇ ਦਰਸ਼ਨ ਵੇਲੇ ਕਰਨ ਦੁਬਾਰਾ। ਤੇ ਲਾਈਟਿੰਗ ਨਾਲ ਨਾਲ ਸੋਹਣਾ ਹੋ ਜਾਂਦਾ ਹੋਰ, ਤੇ ਉਹ ਵੀ ਤੁਹਾਨੂੰ ਦਿਖਾਵਾਂਗੇ। ਤੇ ਲਾਈਟਿੰਗ ਸ਼ੋਅ ਵੀ ਹੁੰਦਾ ਆ, ਤੇ ਜੇ ਉਧਰ ਨੂੰ ਸੁਭਾਅ ਬਣਿਆ ਤੇ ਉਹ ਵੀ ਤੁਹਾਨੂੰ ਜ਼ਰੂਰ ਦਿਖਾਵਾਂਗੇ। ਹੁਣ ਚੱਲੇ ਆ ਰੂਮ ਦੇ ਵਿੱਚ ਤੇ ਜਾ ਕੇ ਕੱਪੜੇ ਦੀ ਸੈਟਿੰਗ ਕਰੀਏ, ਫਿਰ Video ਹਜੇ ਐਡਿਟ ਕਰਨੀ ਆ ਜਿਹੜੀ ਕੱਲ੍ਹ ਦੀ ਰਹਿੰਦੀ ਆ ਪੈਂਡਿੰਗ ਆ, ਉਹ ਪਾਈਏ ਤੇ ਫਿਰ ਜਾਵਾਂਗੇ ਸ਼ਾਮ ਨੂੰ ਦਰਸ਼ਨ ਵੇਲੇ ਕਰਨ। ਲੈ ਕੱਪੜੇ ਇਹਨਾਂ ਨੂੰ ਤਾਂ ਲਾ ਲਈ ਤੈਂ, ਸਾਡੀ ਤੈਂ ਹੀ ਬੜੀ ਤਕੜੀ ਆ, ਮੇਰੀ ਲੱਗੀ ਹੋਈ ਆ। ਅੱਛਾ ਇਹ ਧੋ ਕੇ ਰੱਖੇ ਹੋਏ ਸੀ, ਉਹ ਸੈੱਟ ਕਰਨ ਵਾਲੇ ਆ, ਹੁਣ ਧੋਈਏ ਇਹਨੂੰ।
ਉਹ Waheguruji ਕਰੋ ਦਰਸ਼ਨ ਸ਼ਾਮ ਦੇ ਵੇਲੇ ਦੇ। ਵਾਹਿਗੁਰੂ। ਤੇ Waheguruji ਆਹ ਦਫ਼ਤਰ ਆ ਜਿਹੜਾ ਤੁਹਾਨੂੰ ਮੈਂ ਦੱਸਿਆ ਸੀਗਾ, ਤੇ ਗੇਟ ਦੇ ਨਾਲ ਹੀ ਖੱਬੇ ਹੱਥ। ਤੇ ਜਿਹਨੂੰ ਵੀਰ ਨੂੰ ਨਹੀਂ ਪਤਾ ਹੈਗਾ, ਆਂਦੇ ਆ ਕਿ ਕਮਰਾ ਲੈਣਾ ਆ ਤੇ ਕਮਰੇ ਲਈ ਥੋੜੀ ਦਿੱਕਤ ਆਉਂਦੀ ਆ, ਤੁਸੀਂ ਆਹ ਦਫ਼ਤਰ 'ਚ ਆ ਜਾਓ ਤੇ ਤੁਹਾਡਾ ਹੱਲ ਹੋ ਜਾਊਗਾ। ਨਾਲ ਹੀ ਮੇਨ ਗੇਟ ਤੋਂ ਨਾਲ ਹੀ ਖੱਬੇ ਹੱਥ। ਕਰੀਏ ਜੀ ਦਰਸ਼ਨ ਵੇਲੇ ਜਾ ਕੇ ਹੁਣ। ਜਿਹੜੇ ਗੁਰੂ ਸਾਹਿਬ ਦੇ ਸਮੇਂ ਦੇ ਵਿੱਚ ਘੋੜਾ ਹੁੰਦਾ ਸੀਗਾ ਗੁਰੂ ਸਾਹਿਬ ਦੇ ਨਾਲ, ਉਹਨਾਂ ਦੇ ਵੰਸ਼ ਦੇ ਵਿੱਚੋਂ ਆਹ ਘੋੜਾ ਆ ਤੇ ਡੇਲੀ ਉਹਦੇ ਦਰਸ਼ਨ ਵੇਲੇ ਕਰਾਉਂਦੇ ਆ। ਤੁਸੀਂ ਕਰੋ ਦਰਸ਼ਨ ਵੇਲੇ।
ਜਿ ਡਿਠੇ ਤੇਗ ਬਹਾਦਰ ਸਿਮਰਿਓ, ਹਰ ਨਾਮ ਧਿਆਵੇ ਨਾਇ, ਸਭ ਥਾਈ ਹੋਏ ਸਹਾਇ। ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਕਲਗੀਧਰ ਜੀ ਪਿਤਾ ਪੰਥ ਦੇ ਵਾਲੀ, ਅੰਮ੍ਰਿਤ ਕੇ ਦਾਤੇ ਸ਼ਮਸ਼ੇਰ ਬਹਾਦਰ ਜੀ ਸਭ ਥਾਈ ਹੋਏ ਸਹਾਇ। ਦਸਾਂ ਪਾਤਸ਼ਾਹੀਆਂ ਜੀ ਦੇ ਆਤਮਿਕ ਸਰੂਪ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ।
ਉਹ Waheguruji ਦਰਸ਼ਨ ਵੇਲੇ ਕਰ ਲਿਆ ਤੇ ਲੰਗਰ ਚੱਲੇ ਆ ਛਕਣ। ਬਿੱਲਾ ਦੁੱਧ ਵਾਲਾ ਆ ਚੱਕੋ ਜੀ, ਆ ਗਿਆ ਬਿੱਲੇ ਦਾ ਦੁੱਧ।
ਦੇਖੋ ਚਮਚ ਵੀ ਨਹੀਂ ਥੱਲੇ ਜਾ ਰਿਹਾ ਔਰ ਰੱਖ ਕੇ ਦਿਖਾ।
ਚਮਚ ਵੀ ਨੀਚੇ ਜਾ ਰਿਹਾ ਨਾ। ਆ ਮਲਾਈ ਮਾਰ ਕੇ ਲੈ ਕੇ ਆਇਆ ਚੋਬਰ। ਓਕੇ ਰਿਪੋਰਟ ਆ, ਓਕੇ ਆ। ਪਾਓ ਗਲਾਸ। ਉਹ ਸਾਰਾ ਚਮਚਾ ਵੀ,
ਉਹ ਭਾਂ ਚਮਚਾ ਯਾਰ ਕਰਤਾ ਸਾਲੇ ਨੇ ਕੰਮ।
ਉਹ ਚਮਚਾ ਵਿੱਚ ਚਲ ਗਿਆ,
ਤੇਰਾ ਰੋਜ਼ ਦਾ ਕੰਮ ਇਹੀ ਹੈ। ਚਮਚੇ ਸਾਲਾ ਤੇਰੇ ਲੈ ਗਿਆ।
ਚਮਚਾ ਨੀਚੇ ਚਲ ਗਿਆ। ਭਾਈ ਚਮ ਦੁੱਧ ਬਾਹਲਾ ਹੀ ਗਾੜਾ ਆ।
ਚੱਕਿਆ ਜੋ।
ਹਾਂ ਹਾਂ, ਲੋਟਾ ਕੰਮ
ਮੈਂ ਗਲਾਸ ਘੱਟੇ ਲਿਆ।
ਲਾਈਏ ਰਗੜਾ। ਓ ਗਾਇਸ, ਅਸੀਂ ਜਾ ਰਹੇ ਹਾਂ ਸਟੇਸ਼ਨ। ਸਟੇਸ਼ਨ ਕਰਾਵਾਂਗੇ ਸਾਈਕਲ ਬੁੱਕ ਤੇ ਭੇਜਾਂਗੇ ਪੰਜਾਬ। ਤੇ ਵੀਰ ਨੂੰ ਪੈ ਗਿਆ ਐਮਰਜੈਂਸੀ ਕੰਮ ਤੇ ਉਹਨਾਂ ਲਈ ਫਿਰ ਹੁਣ ਟਿਕਟ ਬੁੱਕ ਕਰਾਉਣ ਚੱਲੇ ਹਾਂ ਅਸੀਂ। ਤੇ ਸਾਈਕਲ ਦਾ ਵੀ ਗੱਲਬਾਤ ਦੇਖ ਲਓ ਕਿ ਸਾਈਕਲ ਜਾਂਦੇ ਆ ਕਿ ਕੋਰੀਅਰ ਕਰੀਏ, ਦੇਖਦੇ ਆ ਜਾ ਕੇ।
ਆ ਗਿਆ ਬਾਈ ਸਟੇਸ਼ਨ, ਬਸ ਥੋੜਾ ਜਿਹਾ ਇੱਥੇ ਰੱਖ। ਆ ਗਿਆ ਸਟੇਸ਼ਨ ਤੇ ਦੇਖਦੇ ਆ ਗੱਲਬਾਤ ਕਰਕੇ। ਤੇ 50 ਰੁਪਏ ਤਾਂ ਜ਼ਿਆਦਾ ਲੈ ਲਏ ਭਾਈ, 10 ਰੁਪਏ ਅਗਰ ਲੈਣੇ ਸੀਗੇ। ਚਲੋ ਕੋਈ ਗੱਲ ਨਹੀਂ, ਇੱਕ ਤਾਂ 150 ਰੁਪਿਆ ਕਹਿੰਦਾ, 150 ਰੁਪਿਆ ਸਟੇਸ਼ਨ ਦਾ। ਮੈਂ ਕਿਹਾ ਠੀਕ ਆ ਭਾਊ। ਇੱਥੇ ਐਂ ਗਾ ਹਿੰਦੀ 'ਚ ਗੱਲ ਕਰੋ ਤੇ ਫਿਰ ਗੱਲ ਬਣ ਜਾਂਦੀ ਆ। ਆਪਾਂ ਹਿੰਦੀ 'ਚ ਗੱਲ ਕੀਤੀ, 100 ਤੋਂ ਸਿੱਧਾ 50 ਤੇ ਆ ਗਿਆ। ਮੈਂ ਕਿਹਾ ਚੱਲ ਤਿੰਨ ਜਾਣੇ ਦਾ, ਮੈਂ ਕਿਹਾ ਚੱਲ ਚੱਲੂਗਾ, ਕੋਈ ਗੱਲ ਨਹੀਂ। ਦੇਖਦੇ ਹਾਂ ਹੁਣ ਜਾ ਕੇ ਗੱਲਬਾਤ ਕਰਦੇ ਆ ਬਾਈ ਨਾਲ। ਤੇ ਸਾਈਕਲ ਇੱਥੋਂ ਦੀ ਆਪਾਂ ਟ੍ਰੇਨ ਰਾਹੀਂ ਪੰਜਾਬ ਭੇਜਣੇ ਆ, ਜੇ ਹੋ ਗਏ ਠੀਕ ਆ, ਨਹੀਂ ਤਾਂ ਕੋਰੀਅਰ ਕਰ ਦਾਂਗੇ। ਤੇ ਭਾਈ ਨੂੰ ਐਮਰਜੈਂਸੀ ਕੰਮ ਪਿਆ ਹੋਇਆ ਤੇ ਇਹਨਾਂ ਨੇ ਸਵੇਰੇ ਨਿਕਲਣਾ ਆ, ਤੇ ਮੈਂ ਕਿਹਾ ਚਲੋ ਸਾਈਕਲ ਵੀ ਭੇਜ ਦਾਂਗੇ ਨਾਲ। ਚਲੋ ਦੇਖਦੇ ਆ। ਲੋ ਬਾਈ ਮਿੱਤਰੋ, ਆ ਗਿਆ ਪਾਰਸਲ ਆਫਿਸ, ਕਰਦੇ ਆ ਗੱਲ ਜਾ ਕੇ। ਲੋ ਬਾਈ ਜੀ, ਗੱਲਬਾਤ ਹੋ ਗਈ ਆ ਤੇ ਬਾਈ ਕਹਿੰਦੇ ਪਏ ਆ ਕੋਈ ਗੱਲ ਨਹੀਂ, ਪਹੁੰਚ ਜੂਗਾ ਤੇ 1200 ਰੁਪਏ ਲੱਗੂਗਾ ਤਿੰਨ ਸਾਈਕਲਾਂ ਦਾ ਤੇ ਕੋਰੀਅਰ ਹੋ ਜੂਗੇ। ਮੈਂ ਕਿਹਾ ਚਲੋ ਠੀਕ ਆ ਜੀ, ਦੇਖਦੇ ਆ ਸਲਾਹ ਸਾਡੀ ਕੀ ਬਣਦੀ ਆ। ਵੈਸੇ ਤਾਂ ਹਜੇ 7-8 ਦਿਨ ਆਪਾਂ ਇੱਥੇ ਹੀ ਆ ਤੇ ਉਸ ਤੋਂ ਬਾਅਦ ਭੇਜਣਾ ਕਿ ਹੁਣ ਅੱਜ ਭੇਜਣਾ ਕਿ ਕੱਲ ਭੇਜਣਾ, ਚਲੋ ਦੇਖਦੇ ਆ। ਲੋ ਗਾਇਸ, ਵਾਪਸ ਆ ਗਏ ਅਸੀਂ ਹੁਣ ਵਾਪਸ Gurdwara Sahib ਦੇ ਕੋਲ ਤੇ ਕਰੀਏ ਹੁਣ ਜਾ ਕੇ ਰੈਸਟ। ਬਾਈ ਜੀ ਥਕਾਵਟ ਹੋ ਗਈ ਹੈ ਬਹੁਤ ਤੇ ਗੱਲ ਹੋ ਗਈ ਆ, ਤੇ ਦੇਖਦੇ ਆ ਸਵੇਰੇ ਕੀ ਪਲਾਨ ਬਣਦਾ, ਸਾਈਕਲ ਕੱਲ ਭੇਜਣੇ ਕਿ ਪਰਸੋਂ।
भाई यहाँ फोटो कॉपी की दुकान कहाँ है? यहाँ पे फोटो कॉपी नहीं, फोटो कॉपी होती है कागज की। हाँ हाँ, फोटो करनी है कागज की।
ਉਹ ਟਿਕਟ ਹੋ ਗਈ ਆ ਭਾਈ ਦੀ ਬੁੱਕ, ਏਸੀ ਟਿਕਟ ਬੁੱਕ ਹੋ ਗਿਆ ਬਾਈ ਜੀ, ਏਸੀ ਡੱਬਾ ਆ ਚੱਕੋ। B5 31 number ਹੈ ਸੀਟ। ਠੀਕ ਹੈ ਜੀ, ਲੋਟ ਆ ਕੰਮ। ਚੱਲੇ ਆ ਭਾਜੀ ਵਾਪਸ। ਸਵੇਰੇ 9:30 ਵਜੇ ਦੇ ਨੂੰ ਛੱਡ ਕੇ ਆਣਾ ਆਪਾਂ। ਆਪਾਂ ਹਜੇ 4-5 ਦਿਨ ਹੈ ਕਿ ਬਾਬਾ ਜੀ, ਹਜੇ 4-5 ਦਿਨ ਆਪਾਂ ਦਰਸ਼ਨ ਮੇਲੇ ਕਰਾਂਗੇ। ਭਾਈ ਨੂੰ ਪੈ ਗਿਆ ਕੰਮ ਐਮਰਜੈਂਸੀ, ਥੋੜਾ ਵਾਪਸ ਜਾਣਾ ਪੈ ਰਿਹਾ ਤੇ ਹੁਣ ਸਵੇਰੇ ਚੜ੍ਹ ਕੇ ਆਵਾਂਗੇ। ਤੇ ਚੱਲੀਏ ਰੂਮ ਦੇ ਵਿੱਚ ਬਾਈ ਜੀ, ਸਾਡਾ ਕੰਮ। ਸੋ ਬਾਈ ਜੀ ਚੱਲੀਏ ਹੁਣ ਰੂਮ ਦੇ ਵਿੱਚ ਤੇ ਟਿਕਟ ਵੀ ਮਿਲ ਗਈ ਆ ਤੇ ਆਪਣਾ ਕੰਮ ਹੋ ਗਿਆ ਤੇ ਟੈਨਸ਼ਨ ਫਰੀ ਹੋ ਗਏ ਆ ਹੁਣ। ਤੇ ਚੱਲੀਏ ਕਮਰੇ ਦੇ ਵਿੱਚ ਤੇ ਕਰੀਏ ਰੈਸਟ ਤੇ ਸਵੇਰੇ ਵੀਰ ਨੂੰ ਛੱਡਣ ਵੀ ਜਾਣਾ ਆਪਾਂ। ਹਾਂਜੀ ਬਾਈ ਜੀ, ਦਰਸ਼ਨ ਮੇਲੇ ਵੀ ਕਰ ਲਿਆ, ਲੰਗਰ ਪਾਣੀ ਵੀ ਛਕ ਲਿਆ ਤੇ ਹੁਣ ਵੀਰ ਦਾ ਵੀ ਹੱਲ ਕਰਤਾ ਆਪਾਂ, ਟਿਕਟ ਵੀ ਬੁੱਕ ਹੋ ਗਈ ਤੇ ਹੁਣ ਸਾਈਕਲਾਂ ਦਾ ਵੀ ਹੱਲ ਹੋ ਗਿਆ। ਤੇ ਸਵੇਰੇ ਹੁਣ 8 ਵਜੇ ਜਾਵਾਂਗੇ ਤੇ ਟਿਕਟ ਬੁੱਕ ਕਰਾ ਕੇ ਸਾਈਕਲਾਂ ਦੀ ਤੇ ਬਾਈ ਜੀ ਚਾੜਾਂਗੇ ਪੰਜਾਬ ਵੱਲ ਨੂੰ। ਬਾਕੀ ਮਿਲਦੇ ਤੁਹਾਨੂੰ ਨਵੀਂ Video ਨਵੇਂ ਵਲੋਗ ਦੇ ਨਾਲ ਤੇ ਜੁੜਿਓ ਬਾਈ ਜੀ ਸਾਡੇ ਨਾਲ। ਚੰਗਾ ਜੀ, ਸਤਿ ਸ਼੍ਰੀ ਅਕਾਲ।